ਗੁਰੂ ਰੂਪ ਗੁਰੂ ਕੀ ਸਾਜੀ ਨਿਵਾਜੀ ਗੁਰੂ ਖਾਲਸਾ ਸਾਧ ਸੰਗਤ ਜੀ, ਆਪਾਂ ਤਮਾਮ ਸੰਸਾਰੀ ਲੋਕ ਅੱਠੇ ਪਹਿਰ ਗੁਰੂ ਪਰਮਾਤਮਾ ਕੋਲੋਂ ਕੁਝ ਨਾ ਕੁਝ ਮੰਗਦੇ ਹਾਂ, ਪਰ ਮੰਗਣ ਦੇ ਬਾਵਜੂਦ ਵੀ ਸਾਡੀਆਂ ਲੋੜਾਂ ਦੀ ਪੂਰਤੀ ਨਹੀਂ ਹੁੰਦੀ। ਮਹਾਂਪੁਰਸ਼ਾਂ ਨੇ ਇਸ ਦੇ ਮੁਤੱਲਕ ਜਪਜੀ ਸਾਹਿਬ ਦੇ ਟੀਕੇ ਦੇ ਵਿੱਚ ਇੱਕ ਦ੍ਰਿਸ਼ਟਾਂਤ ਦਿੱਤਾ ਹੈ ਕਿ ਕਈ ਲੋਕ ਜ਼ਿੰਦਗੀ ਭਰ ਮਿਹਨਤ ਕਰਦੇ ਹਨ, ਪਰ ਮੰਗਣ ਦੀ ਜਾਚ ਨਾ ਹੋਣ ਕਰਕੇ ਉਹਨਾਂ ਦੀ ਜ਼ਿੰਦਗੀ ਦੀ ਕੀਤੀ ਮਿਹਨਤ ਅਜਾਈਂ ਚਲੀ ਗਈ। ਤੁਸੀਂ ਕਿਤੇ ਜਪਜੀ ਸਾਹਿਬ ਦਾ ਟੀਕਾ ਪੜ੍ਹੋ, ਸੰਤ ਬਾਬਾ ਕਿਰਪਾਲ ਸਿੰਘ ਸੱਤੋ ਵਾਲੀ ਗਲੀ ਵਾਲਿਆਂ ਦਾ। ਉਹਨਾਂ ਨੇ ਜੋ ਜਪਜੀ ਸਾਹਿਬ ਦਾ ਟੀਕਾ ਕੀਤਾ ਹੈ, ਉਸ ਦੇ ਵਿੱਚ ਉਹਨਾਂ ਨੇ ਸਨਾਤਨ ਮੱਤ ਦੇ ਵਿੱਚੋਂ ਇੱਕ ਦ੍ਰਿਸ਼ਟਾਂਤ ਦਿੱਤਾ ਹੈ। ਇੱਕ ਪਰਿਵਾਰ ਦੇ ਤਿੰਨ ਮੈਂਬਰ ਹਨ। ਉਹ ਸ਼ਿਵਜੀ ਦੀ ਉਪਾਸਨਾ ਕਰਨ ਲੱਗ ਪਏ। ਉਹਨਾਂ ਦਾ ਮੇਨ ਕਾਰਨ ਇਹ ਸੀ ਕਿ ਧਾਰਮਿਕ ਲੋਕਾਂ ਨੇ ਰਵਾਇਤ ਰੱਖੀ ਸੀ ਕਿ ਸ਼ਿਵਜੀ ਭੋਲਾਨਾਥ ਬਾਕੀ ਦੇਵਤਿਆਂ ਦੇ ਨਾਲੋਂ ਛੇਤੀ ਪ੍ਰਸੰਨ ਹੋ ਜਾਂਦੇ ਹਨ। ਇਸ ਕਰਕੇ ਤੁਸੀਂ ਵੇਖੋਗੇ ਕਿ ਖਾਸ ਕਰਕੇ ਹਿੰਦੂ ਭਰਾਵਾਂ ਦੇ ਵਿੱਚ ਬ੍ਰਹਮਾ ਤੇ ਵਿਸ਼ਨੂੰ ਦੇ ਨਾਲੋਂ ਸ਼ਿਵਜੀ ਦੇ ਉਪਾਸਕ ਜ਼ਿਆਦਾ ਹਨ। ਇਸ ਦਾ ਇੱਕ ਤਾਂ ਮੇਨ ਕਾਰਨ ਇਹ ਹੈ ਕਿ ਸ਼ਿਵਜੀ ਮੌਤ ਦਾ ਫਰਿਸ਼ਤਾ ਹੈ, ਮੌਤ ਦਾ ਦੇਵਤਾ ਹੈ, ਸਾਰਿਆਂ ਨੇ ਮਰਨਾ ਤਾਂ ਹੈ। ਇਸ ਕਰਕੇ ਕਿ ਸਾਡੀ ਮੌਤ ਸੌਖੀ ਹੋਏ, ਲੋਕੀ ਸ਼ਿਵਜੀ ਦੀ ਉਪਾਸਨਾ ਕਰਦੇ ਹਨ। ਕਹਿੰਦੇ ਹਨ, ਉਪਾਸਨਾ ਕਰਦਿਆਂ ਕਰਦਿਆਂ ਭੋਲਾਨਾਥ ਉਸ ਪਰਿਵਾਰ ਤੇ ਪ੍ਰਸੰਨ ਹੋ ਗਿਆ। ਜੋ ਘਰ ਦੀ ਮੈਂਬਰ ਬੀਬੀ ਸੀ, ਉਸ ਨੂੰ ਕਹਿਣ ਲੱਗੇ, ਧੀਏ, ਪਹਿਲਾਂ ਤੂੰ ਮੰਗ, ਤੇਰੀ ਕੀ ਮੰਗ ਹੈ? ਪੰਚਮ ਪਾਤਸ਼ਾਹ ਨੇ ਸਾਨੂੰ ਸਿੱਖਿਆ ਦਿੱਤੀ ਹੈ, ਮੰਗੋ ਰਾਮ ਤੇ ਸਭ ਥੋਕ। ਗੁਰਮੁਖਾ, ਇਹੋ ਜਿਹਾ ਸੌਦਾ ਮੰਗ ਕਿ ਮੁੜ ਕੇ ਤੈਨੂੰ ਮੰਗਣ ਦੀ ਲੋੜ ਹੀ ਨਾ ਪਵੇ। ਆਪਾਂ ਮੰਗਦੇ ਹਾਂ, ਪਰ ਮੰਗਣ ਦੇ ਬਾਵਜੂਦ ਸਾਡੀਆਂ ਲੋੜਾਂ ਦੀ ਪੂਰਤੀ ਨਹੀਂ ਹੁੰਦੀ, ਕਿਉਂਕਿ ਸਾਨੂੰ ਮੰਗਣ ਦੀ ਜਾਚ ਨਹੀਂ ਆਈ। ਕਹਿੰਦੇ ਹਨ, ਉਸ ਬੀਬੀ ਨੂੰ ਸ਼ਿਵਜੀ ਨੇ ਕਿਹਾ, ਬੀਬਾ, ਜੋ ਮੰਗਣਾ ਹੈ ਤੂੰ ਮੰਗ। ਉਸਨੇ ਕਿਹਾ, ਭੋਲੇਨਾਥ, ਮੇਰੇ ਤੇ ਕਿਰਪਾ ਕਰੋ ਕਿ ਮੇਰਾ ਸਰੀਰ ਸੁੰਦਰ ਹੋ ਜਾਵੇ, ਮੈਂ ਸੋਹਣੀ ਹੋ ਜਾਵਾਂ। ਕੁਝ ਲੋਕ ਮੰਗਦੇ ਹਨ, ਮੈਨੂੰ ਮਰਨ ਲੱਗਿਆਂ ਗੋਡੇ ਗਿੱਟੇ ਰਗੜਨੇ ਨਾ ਪੈਣ, ਮੈਨੂੰ ਚੱਲਦੇ ਫਿਰਦੇ ਨੂੰ ਲੈ ਜਾਈਂ, ਮੈਂ ਕਿਸੇ ਦੇ ਅਧੀਨ ਨਾ ਹੋਵਾਂ। ਇਸ ਦੇ ਨਾਲੋਂ ਕਿੰਨਾ ਚੰਗਾ ਕਿ ਆਪਾਂ ਇਹ ਮੰਗੀਏ, ਪਾਤਸ਼ਾਹ, ਮੈਨੂੰ ਵਾਰ-ਵਾਰ ਮਰਨਾ ਪਵੇ ਹੀ ਨਾ। ਆਪਾਂ ਇਹ ਮੰਗੀਏ ਕਿ ਪਾਤਸ਼ਾਹ, ਮੈਨੂੰ ਇਵੇਂ ਲੈ ਜਾਈਂ ਕਿ ਮੈਨੂੰ ਦੁਬਾਰਾ ਆਉਣਾ ਨਾ ਪਵੇ। ਉਸ ਬੀਬੀ ਨੇ ਇਹ ਮੰਗ ਕੀਤੀ ਕਿ ਭੋਲੇਨਾਥ, ਮੈਂ ਜਵਾਨ ਹੋ ਜਾਵਾਂ, ਮੇਰਾ ਸਰੀਰ ਸੁੰਦਰ ਹੋ ਜਾਵੇ। ਉਸ ਬੀਬੀ ਨੇ ਮੰਗ ਕੀਤੀ ਤੇ ਸ਼ਿਵਜੀ ਕਹਿਣ ਲੱਗਾ, ਬੀਬੀ, ਇਸੇ ਤਰ੍ਹਾਂ ਹੋ ਜਾਵੇਗਾ। ਜਦੋਂ ਉਹ ਔਰਤ ਸੁੰਦਰ ਸਰੂਪ ਵਾਲੀ ਹੋ ਗਈ, ਨੌਜਵਾਨ ਹੋ ਗਈ ਤੇ ਕਹਿੰਦੇ ਹਨ, ਉਸ ਇਲਾਕੇ ਦਾ ਰਜਵਾੜਾ ਸੀ, ਛੋਟੇ-ਛੋਟੇ ਰਾਜੇ ਹੁੰਦੇ ਸਨ। ਉਹ ਆਪਣੇ ਆਦਮੀਆਂ ਦੇ ਨਾਲ ਆਇਆ ਤੇ ਉਸਨੇ ਜੰਗਲ ਦੇ ਵਿੱਚ ਇੱਕ ਨੌਜਵਾਨ ਔਰਤ ਨੂੰ ਵੇਖਿਆ ਤੇ ਆਪਣੀ ਰਾਣੀ ਬਣਾ ਲਿਆ। ਜਦੋਂ ਉਸਦੇ ਕਾਕੇ ਨੇ ਵੇਖਿਆ ਕਿ ਮੇਰੀ ਮੰਮੀ ਮੇਰੇ ਪਿਤਾ ਨੂੰ ਛੱਡ ਕੇ ਕਿਸੇ ਹੋਰ ਬੰਦੇ ਦੇ ਮਗਰ ਘੋੜੀ ਤੇ ਬੈਠ ਗਈ ਹੈ, ਤਾਂ ਉਹ ਉੱਚੀ-ਉੱਚੀ ਰੋਣ ਲੱਗ ਪਿਆ ਕਿ ਭੋਲੇਨਾਥ, ਅਸੀਂ ਤੇਰੀ ਬੰਦਗੀ ਭਲੇ ਲਈ ਕੀਤੀ ਸੀ ਕਿ ਘਰ ਉਜਾੜਨ ਵਾਸਤੇ? ਪਹਿਲਾਂ ਤੂੰ ਮੇਰੀ ਮੰਮੀ ਨੂੰ ਲੈ ਚੱਲਿਆ ਹੈ, ਮੁੜ ਕੇ ਮੇਰੇ ਡੈਡੀ ਨੂੰ ਲੈ ਜਾਵੇਂਗਾ।
ਕੀ ਮੈਂ ਯਤੀਮ ਹੋਣ ਲਈ ਤੇਰੀ ਬੰਦਗੀ ਕੀਤੀ ਹੈ? ਕਹਿੰਦੇ ਹਨ, ਸ਼ਿਵ ਜੀ ਪ੍ਰਗਟ ਹੋ ਗਏ। ਅਜੇ ਕੁਝ ਬੱਚਾ ਮੰਗਣ ਹੀ ਲੱਗਾ ਸੀ ਕਿ ਉਸ ਬੱਚੇ ਦਾ ਬਾਪ, ਉਸ ਬੀਬੀ ਦਾ ਘਰ ਵਾਲਾ ਕਹਿਣ ਲੱਗਾ, ਭੋਲਿਆ, ਪਹਿਲਾਂ ਮੈਨੂੰ ਮੰਗਣ ਦੇ, ਇਹ ਨਿਆਣਾ, ਇਸ ਨੂੰ ਮੰਗਣ ਦੀ ਜਾਚ ਨਹੀਂ ਆਉਂਦੀ, ਤੇ ਪਹਿਲਾਂ ਮੇਰੀ ਗੱਲ ਸੁਣ। ਸ਼ਿਵ ਜੀ ਕਹਿਣ ਲੱਗੇ, ਦੱਸੋ। ਉਸ ਬੰਦੇ ਨੇ ਹੱਥ ਜੋੜ ਕੇ ਕਿਹਾ, ਮੇਰੇ ਪੱਲੇ ਕੱਖ ਨਹੀਂ ਰਹਿਣ ਦਿੱਤਾ ਇਸ ਔਰਤ ਨੇ, ਮੈਂ ਤੇਰੀ ਬੰਦਗੀ ਕੀਤੀ, ਇਸ ਨੂੰ ਸੂਰੀ ਬਣਾ ਦੇ ਤਾਂ ਕਿ ਇਸ ਨੂੰ ਪਤਾ ਲੱਗੇ ਕਿ ਕਿਵੇਂ ਹੁਕਮ ਅਦੂਲੀ ਕਰੀਦੀ ਹੈ। ਸ਼ਿਵ ਜੀ ਮਹਾਰਾਜ ਕਹਿਣ ਲੱਗੇ ਕਿ ਭਗਤਾ, ਤੇਰੀ ਵੀ ਮੰਨਣੀ ਪੈਣੀ ਹੈ, ਇਸ ਲਈ ਚੰਗਾ ਤਥਾਸਤੂ। ਜਿੰਨੇ ਸੁੰਦਰ ਸਰੂਪ ਮੰਗਿਆ ਸੀ, ਜਿੰਨੇ ਜਵਾਨੀ ਮੰਗੀ ਸੀ, ਉਹ ਸੂਰੀ ਬਣ ਗਈ। ਜਦੋਂ ਇਸ ਤਰ੍ਹਾਂ ਦੀ ਘਟਨਾ ਨੂੰ ਵੇਖਿਆ ਤਾਂ ਕਾਕਾ ਰੋਣ ਲੱਗ ਪਿਆ ਕਿ ਭੋਲੇਨਾਥ, ਕਿਉਂ ਬਰਬਾਦੀਆਂ ਕਰਦਾ ਹੈ? ਮਾਵਾਂ ਦੁਨੀਆ 'ਚ ਰੱਬ ਦਾ ਰੂਪ ਹੁੰਦੀਆਂ ਹਨ, ਮੇਰੇ ਤੇ ਕਿਰਪਾ ਕਰ। ਸ਼ਿਵ ਜੀ ਕਹਿਣ ਲੱਗਾ, ਪੁੱਤ ਤੂੰ ਦੱਸ। ਕਾਕਾ ਕਹਿਣ ਲੱਗਾ ਕਿ ਮੇਰੀ ਮੰਮੀ ਨੂੰ ਪਹਿਲਾਂ ਵਰਗੀ ਮੰਮੀ ਬਣਾ ਦੇ। ਇਹ ਇੱਕ ਸਮਝਾਉਣ ਲਈ ਦ੍ਰਿਸ਼ਟਾਂਤ ਹੈ। ਮੰਗਿਆ ਤਿੰਨਾਂ ਨੇ, ਪਰ ਮੰਗਣ ਦੇ ਬਾਵਜੂਦ ਰਹੇ ਉੱਥੇ ਦੇ ਉੱਥੇ। ਆਪਾਂ ਮੰਗਦੇ ਹਾਂ, ਪਰ ਆਪਾਂ ਉਹ ਵਸਤੂ ਮੰਗਦੇ ਹਾਂ ਜਿਸ ਦੇ ਨਾਲ ਅਸੀਂ ਉੱਥੇ ਦੇ ਉੱਥੇ ਖਲੋਤੇ ਰਹਿੰਦੇ ਹਾਂ। ਦੀਨ ਦੁਨੀਆ ਦੇ ਮਾਲਕ ਧੰਨ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਨੇ ਸਾਨੂੰ ਸਹੀ ਤਰੀਕੇ ਨਾਲ ਮੰਗਣ ਦੀ ਪਹਿਲਾਂ ਤੋਂ ਹੀ ਜਾਚ ਦੱਸੀ ਹੈ। ਉਹਨਾਂ ਨੂੰ ਪਤਾ ਸੀ ਕਿ ਮੰਗੀਦਾ ਕਿਵੇਂ ਹੈ। ਆਪਾਂ ਗੁਰੂ ਦੀ ਬਾਣੀ ਦੇ ਵਿੱਚ ਸਤਿਗੁਰੂ ਅਰਜਨ ਦੇਵ ਮਹਾਰਾਜ ਦਾ ਇੱਕ ਸਵਈਆ ਪੜ੍ਹਦੇ ਹਾਂ। ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ ਹਨ ਕਿ ਕਿਸੇ ਨੂੰ 40 ਸਾਲਾਂ ਦੀ ਉਮਰ ਵਿੱਚ ਰੱਬ ਦੇ ਬਾਰੇ ਪਤਾ ਲੱਗਾ, ਕਿਸੇ ਨੂੰ 13 ਸਾਲਾਂ ਦੀ ਉਮਰ ਵਿੱਚ ਰੱਬ ਦਾ ਗਿਆਨ ਹੋਇਆ। ਲੋਕੀ ਜਿਹੜੇ ਈਸਾ ਨੂੰ ਰੱਬ ਦਾ ਪੁੱਤ ਮੰਨਦੇ ਹਨ, ਉਹ 29 ਸਾਲਾਂ ਤੱਕ ਆਪਣੇ ਵਰਗਾ ਸੀ। ਉਸ ਨੂੰ ਕੋਈ ਨਹੀਂ ਸੀ ਪਤਾ ਕਿ ਰੱਬ ਕੀ ਚੀਜ਼ ਹੈ। ਈਸਾ ਮਸੀਹ ਨੂੰ 30 ਸਾਲ ਦੀ ਉਮਰ ਵਿੱਚ ਦੈਵੀ ਗਿਆਨ ਹੋਇਆ ਤੇ 33 ਸਾਲ ਦੀ ਉਮਰ ਵਿੱਚ ਉਹ ਸਰੀਰ ਛੱਡ ਗਏ। ਮੁਹੰਮਦ ਸਾਹਿਬ 48 ਸਾਲ ਦੀ ਉਮਰ ਤੱਕ ਸਾਡੇ ਵਰਗੇ ਰਹੇ। 40 ਸਾਲ ਦੀ ਉਮਰ ਵਿੱਚ ਕਹਿੰਦੇ ਹਨ ਉਹਨਾਂ ਨੇ 13 ਨਾਮੇ ਪਹਾੜ ਵਿੱਚ ਬੈਠ ਕੇ ਬੰਦਗੀ ਕੀਤੀ, ਗੁਫਾ ਵਿੱਚ ਅੱਲਾ ਦੇ ਨੂਰ ਦਾ ਜਲਵਾ ਤੱਕਿਆ ਅਤੇ ਉਸ ਘਟਨਾ ਤੋਂ ਬਾਅਦ ਉਹਨਾਂ ਨੇ ਆਪਣੇ ਆਪ ਨੂੰ ਲੋਕਾਂ ਵਿੱਚ ਪੈਗੰਬਰ ਐਲਾਨ ਕਰ ਦਿੱਤਾ ਕਿ ਮੈਂ ਪੈਗੰਬਰ ਹਾਂ। ਪਰ ਧੰਨ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਦੇ ਮੁਤੱਲਕ ਬਾਣੀ ਕਹਿੰਦੀ ਹੈ, ਭੰਨ ਮਥੁਰਾ ਕਛ ਭੇਦ ਨਹੀਂ, ਗੁਰ ਅਰਜਨ ਪਰਤੱਖ ਹਰ। ਪਾਤਸ਼ਾਹ, ਤੈਨੂੰ ਰੱਬ ਇਸ ਕਰਕੇ ਕਿਹਾ ਹੈ, ਤੂੰ ਅਵਤਾਰ ਲੈਂਦਿਆਂ ਸਾਰ ਗੁਰਮਤਿ ਨੂੰ ਪਛਾਣ ਲਿਆ ਹੈ। ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਦਾ ਇਤਿਹਾਸ ਕਹਿੰਦਾ ਹੈ ਕਿ ਜਿਸ ਮੌਕੇ ਧੰਨ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਨੇ ਅਵਤਾਰ ਧਾਰਨ ਕੀਤਾ, ਉਸ ਸਮੇਂ ਸਤਿਗੁਰੂ ਪਾਤਸ਼ਾਹ ਨੇ ਭਾਈ ਮੰਨੂ ਨੂੰ ਕਹਿ ਦਿੱਤਾ ਸੀ ਕਿ ਮਾਤਾ ਭਾਨੀ ਦੇ ਕੋਲੋਂ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਨੂੰ ਉਠਾ ਕੇ ਆਪਣੀ ਝੋਲੀ ਵਿੱਚ ਪਾ ਕੇ ਉਹਨਾਂ ਨੇ ਗੁਰਮਤਿ ਦੀ ਗੁੜ੍ਹਤੀ ਦਿੱਤੀ। ਪਰ ਸਾਡੇ ਬਜ਼ੁਰਗ ਕਹਿੰਦੇ ਹਨ ਕਿ 40 ਦਿਨਾਂ ਤੋਂ ਬਾਅਦ ਬੱਚੇ ਨੂੰ ਅੰਮ੍ਰਿਤ ਛਕਾਉਣਾ ਹੈ, ਬਚਪਨ ਦਾ ਜਨਮ ਸੰਸਕਾਰ ਹੈ, ਉਹ ਮਰਿਆਦਾ ਪੂਰੀ ਕਰਨੀ ਹੈ ਤੇ 40 ਦਿਨਾਂ ਤੋਂ ਬਾਅਦ ਕਿਸੇ ਕੌਲੀ ਦੇ ਵਿੱਚ ਪੰਜ ਪਤਾਸੇ ਪਾ ਕੇ ਭਾਈ ਸਾਹਿਬ ਜਪਜੀ ਸਾਹਿਬ ਦਾ ਪਾਠ ਕਰਦੇ ਹਨ ਤੇ ਕਿਰਪਾਨ ਦੀ ਨੋਕ ਨਾਲ ਪੰਜ ਬੂੰਦਾਂ ਅੰਮ੍ਰਿਤ ਦੀਆਂ ਬੱਚੇ ਦੇ ਮੂੰਹ ਵਿੱਚ ਪਾਉਂਦੇ ਹਨ।
ਬਾਕੀ ਦਾ ਅੰਮ੍ਰਿਤ ਬੱਚੇ ਦੀ ਮਾਂ ਨੂੰ ਛਕਾਇਆ ਜਾਂਦਾ ਹੈ। ਪਰ ਜੇ ਕੋਈ ਘਟਨਾ 7 ਦਿਨਾਂ ਵਿੱਚ ਵਾਪਰ ਜਾਵੇ ਤਾਂ ਉਸ ਦਾ ਜ਼ਿੰਮੇਵਾਰ ਕੌਣ ਹੋਵੇਗਾ? ਮੁਸਲਮਾਨਾਂ 'ਚ ਰਿਵਾਜ ਹੈ ਕਿ ਜਦੋਂ ਵੀ ਉਹਨਾਂ ਦੇ ਕੋਈ ਬੱਚਾ ਜਾਂ ਬੱਚੀ ਪੈਦਾ ਹੁੰਦੀ ਹੈ, ਸਾਰਿਆਂ ਤੋਂ ਪਹਿਲਾਂ ਜਨਮ ਲੈਂਦਿਆਂ ਸਾਰ ਉਸ ਬੱਚੇ ਜਾਂ ਬੱਚੀ ਦੇ ਕੰਨ ਵਿੱਚ ਉਹ ਬਿਸਮਿੱਲਾ ਕਹਿੰਦੇ ਹਨ ਤੇ ਜਨਮ ਲੈਂਦੇ ਸਾਰ ਬੱਚਾ ਇਸਲਾਮ ਤੋਂ ਪ੍ਰਭਾਵਿਤ ਹੋ ਜਾਂਦਾ ਹੈ। ਸਾਡੇ ਘਰ ਬੱਚਾ ਜੰਮਿਆ ਤੇ ਬਾਪੂ ਬੁੜਕੀਆਂ ਮਾਰਦਾ ਆਉਂਦਾ ਹੈ ਕਿ ਅੱਜ ਮੈਂ ਪੁੱਤ ਵਾਲਾ ਬਣਿਆ ਹਾਂ। ਹੁਣ ਬਾਪੂ ਨੇ ਬੱਚੇ ਦੇ ਜਨਮ ਤੇ ਸ਼ਰਾਬ ਪੀਤੀ ਤੇ ਮੁੰਡੇ ਨੇ ਵੱਡੇ ਹੋ ਕੇ ਪੀਤੀ ਤੇ ਗੁਨਾਹ ਕੀ ਕੀਤਾ? ਅਸੀਂ ਸਮਝਦੇ ਹਾਂ ਸਾਡੇ ਘਰ ਬੱਚਾ ਨਹੀਂ ਭੂਤਨਾ ਆਇਆ ਹੈ, ਉਸਨੇ ਵੱਡਾ ਹੋ ਕੇ ਭੂਤਨਾ ਹੀ ਬਣਨਾ ਹੈ। ਗੁਨਾਹ ਸਾਡਾ ਹੈ। ਬਾਣੀ 'ਚ ਲਿਖਿਆ ਹੈ, ਪੁੱਤ ਜਨੂਰਾ ਧੀ ਜਨੂਰੀ, ਜੋਰੂ ਜਿਨ੍ਹਾਂ ਦਾ ਸਿਕਦਾਰ। ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਕਹਿੰਦੇ ਹਨ, ਇਸ ਨੂੰ ਕਹਿ ਭੂਤਨਿਆਂ ਦਾ ਟੱਬਰ। ਪੁੱਤ, ਧੀ, ਪਤਨੀ ਸਭ ਭੂਤਨੇ ਹਨ। ਜਿਹੜਾ ਘਰ ਦਾ ਮਾਲਕ ਹੈ, ਉਸ ਨੂੰ ਸੁਲੇਮਾਨ ਪੈਗੰਬਰ ਕਹਿਣ ਲੱਗਾ ਕਿ ਇਹ ਭੂਤਨਿਆਂ ਦਾ ਆਗੂ ਹੈ। ਜਿਸ ਮੌਕੇ ਧੰਨ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਨੇ ਅਵਤਾਰ ਧਾਰਨ ਕੀਤਾ, ਉਸ ਮੌਕੇ ਧੰਨ ਗੁਰੂ ਅਮਰਦਾਸ ਪਾਤਸ਼ਾਹ ਨੇ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਨੂੰ ਝੋਲੀ ਵਿੱਚ ਪਾ ਕੇ ਗੁਰਮਤਿ ਦੀ ਗੁੜ੍ਹਤੀ ਦਿੱਤੀ। ਧੰਨ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਨੂੰ ਗੋਦੀ ਵਿੱਚ ਪਾ ਕੇ ਧੰਨ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਜੀ ਨੇ ਜਪਜੀ ਸਾਹਿਬ ਜੀ ਦਾ ਪਾਠ ਕੀਤਾ ਅਤੇ ਗੁਰੂ ਅਰਜਨ ਦੇਵ ਜੀ ਨੇ ਗੁਰਮਤਿ ਨੂੰ ਪਛਾਣਨਾ ਕੀਤਾ। ਸਾਨੂੰ ਇਤਿਹਾਸ ਕਹਿੰਦਾ ਹੈ ਕਿ ਜਿਸ ਮੌਕੇ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਬਿਰਾਜੇ ਹੋਏ ਸਨ, ਤਾਂ ਮੇਰੇ ਮਾਲਕ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਗੋਡਿਆਂ ਦੇ ਭਾਰ ਰਿੜ੍ਹਦੇ ਰਿੜ੍ਹਦੇ ਗੁਰੂ ਅਮਰਦਾਸ ਜੀ ਦੇ ਪਲੰਘ ਤੱਕ ਪਹੁੰਚ ਗਏ। ਤੁਸੀਂ ਕਲਯੁਗ ਦੀ ਨਿਸ਼ਾਨੀ ਦੇਖਣੀ ਹੋਵੇ ਤਾਂ ਥੋੜ੍ਹਾ ਜਿਹਾ ਆਪਣੇ ਬਚਪਨ ਵੱਲ ਵੇਖੋ। ਸਾਡੇ ਤੋਂ ਪਹਿਲਾਂ ਬੱਚੇ ਸਨ, ਉਹ ਗੋਡਿਆਂ ਦੇ ਭਾਰ ਆਮ ਰਿੜ੍ਹਦੇ ਸਨ। ਤੁਸੀਂ ਅੱਜ ਕੱਲ੍ਹ ਬੱਚੇ ਨੂੰ ਨੋਟ ਕਰਨਾ, ਅੱਜ ਦਾ ਬੱਚਾ ਜਦੋਂ ਵੀ ਹੋਸ਼ ਸੰਭਾਲੇਗਾ, ਖਲੋਣ ਦੀ ਕੋਸ਼ਿਸ਼ ਕਰੇਗਾ ਤਾਂ ਗੋਡਿਆਂ ਦੇ ਭਾਰ ਨਹੀਂ ਤੁਰੇਗਾ। ਗੱਲ ਬੜੀ ਆਮ ਸਾਦੀ ਜਿਹੀ ਹੈ। 2-2 ਸਾਲ ਅਸੀਂ ਗੋਡਿਆਂ ਤੇ ਰਿੜ੍ਹਦੇ ਰਹੇ। ਅੱਜ ਦਾ ਬੱਚਾ ਲੱਤਾਂ ਤੇ ਮਾੜਾ ਜਿਹਾ ਭਾਰ ਪਾ ਕੇ ਉੱਠ ਕੇ ਖਲੋਵੇਗਾ, ਪੈਰ ਪੁੱਟਣ ਦੀ ਕੋਸ਼ਿਸ਼ ਕਰੇਗਾ, ਗੋਡਿਆਂ ਦੇ ਭਾਰ ਰਿੜ੍ਹਨ ਦੀ ਕੋਸ਼ਿਸ਼ ਨਹੀਂ ਕਰੇਗਾ। ਇਹ ਕਲਯੁਗ ਦੇ ਲੱਛਣ ਹਨ। ਕਾਹਲਪੁਣਾ ਹੈ, ਸਬਰ ਨਹੀਂ। ਗੋਡਿਆਂ ਤੇ ਰਿੜ੍ਹਦੇ ਰਿੜ੍ਹਦੇ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਆਪਣੇ ਨਾਨਾ ਜੀ ਦੇ ਪਲੰਘ ਨੂੰ ਫੜ ਕੇ ਉਪਰਾਲਾ ਕੀਤਾ ਕਿ ਮੰਜੀ ਤੇ ਚੜ੍ਹਾਂ, ਮੰਜਾ ਹਿੱਲਿਆ। ਇਹ ਕੇਸਰ ਸਿੰਘ ਛਿੱਬਰ ਦੀ ਬੰਸਾਵਲੀ ਨਾਮੇ ਦੇ ਬਚਨ ਹਨ ਕਿ ਉਸ ਮੌਕੇ ਧੰਨ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਜੀ ਨੇ ਆਖਿਆ, ਕਿਹੜਾ ਗੁਰੂ ਹੈ ਭਾਰੀ, ਜਿਨ ਮੰਜੀ ਹਿਲਾਈ ਸਾਰੀ। ਬੀਬੀ ਭਾਨੀ ਜੀ ਇਸ ਮੌਕੇ ਪ੍ਰਸ਼ਾਦਾ ਪਕਾ ਰਹੇ ਸਨ। ਉਹਨਾਂ ਸੁਭਾਵਿਕ ਆਖਿਆ, ਪਿਤਾ ਜੀ ਦੋਹਤਾ ਜੇ ਦੋਹਤਾ। ਤੇ ਉਸ ਮੌਕੇ ਗੁਰੂ ਅਮਰਦਾਸ ਜੀ ਨੇ ਆਖਿਆ, ਧੀਏ, ਦੋਹਤਾ ਬਾਣੀ ਕਾ ਬੋਹਥਾ, ਬੋਹਥਾ ਜਹਾਜ਼ ਨੂੰ ਕਹਿੰਦੇ ਹਨ। ਇਸੇ ਪ੍ਰਕਾਰ ਇੱਕ ਦਿਨ ਗੁਰੂ ਅਮਰਦਾਸ ਜੀ ਪ੍ਰਸ਼ਾਦਾ ਛਕ ਰਹੇ ਸਨ ਅਤੇ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਨੇ ਬਾਲ ਅਵਸਥਾ ਦੇ ਵਿੱਚ ਉਹਨਾਂ ਦੀ ਥਾਲੀ ਵਿੱਚ ਹੱਥ ਪਾ ਦਿੱਤਾ ਅਤੇ ਚੌਲਾਂ ਨੂੰ ਇੱਕਦਮ ਮੁੱਠ ਭਰ ਕੇ ਜਦੋਂ ਖਿਲਾਰਿਆ ਤਾਂ ਗੁਰੂ ਅਮਰਦਾਸ ਪਾਤਸ਼ਾਹ ਜੀ ਨੇ ਉਸ ਮੌਕੇ ਤੇ ਬਚਨ ਕੀਤੇ, ਸਾਡੇ ਇਤਿਹਾਸ ਨੇ ਸਾਂਭ ਕੇ ਹੁਣ ਤੱਕ ਰੱਖੇ ਹਨ। ਉਹ ਥਾਲ ਦਿਆ ਮਾਲਕਾ ਪੁੱਤਰਾ, ਕਾਹਲਾ ਨਾ ਪੈ, ਜਦੋਂ ਤੇਰਾ ਮੌਕਾ ਆਵੇਗਾ ਤੂੰ ਉਦੋਂ ਰੱਜ ਰੱਜ ਕੇ ਵੰਡ ਲਵੀਂ। ਇਹ ਗੁਰੂ ਅਮਰਦਾਸ ਜੀ ਨੇ ਆਪਣੇ ਦੋਹਤੇ ਗੁਰੂ ਅਰਜਨ ਦੇਵ ਜੀ ਨੂੰ ਆਖਿਆ।
ਕਹਿਣ ਤੋਂ ਭਾਵ ਇਹ ਹੈ ਕਿ ਇਹਨਾਂ ਨੂੰ ਬਚਪਨ ਦੇ ਵਿੱਚ ਗੁਰਮਤਿ ਦੀ ਗੁੜ੍ਹਤੀ ਮਿਲਣ ਕਰਕੇ ਇਹ ਆਪਾਂ ਨੂੰ ਸਿੱਖਿਆ ਦਿੰਦੇ ਹਨ ਕਿ ਗੁਰੂ ਕੇ ਸਿੱਖੋ, ਇਸ ਤਰ੍ਹਾਂ ਮੰਗਿਆ ਕਰੋ। ਕੀ ਗੁੜ੍ਹਤੀ ਦਿੰਦੇ ਹਨ? ਮਾਂਗੋ ਰਾਮ ਤੇ ਸਭ ਥੋਕ। ਹੇ ਪਰਿਪੂਰਨ ਪਰਮਾਤਮਾ, ਮੈਂ ਤੇਰੇ ਕੋਲੋਂ ਕੇਵਲ ਤੇ ਕੇਵਲ ਤੈਨੂੰ ਮੰਗਦਾ ਹਾਂ। ਇਹ ਗੱਲ ਗੁਰੂ ਬਾਬੇ ਨੇ ਕਿਉਂ ਕਹੀ? 100 ਸਾਖੀ ਵਿੱਚ ਇੱਕ ਦ੍ਰਿਸ਼ਟਾਂਤ ਆਉਂਦਾ ਹੈ ਕਿ ਦੀਨ ਦੁਨੀਆ ਦੇ ਮਾਲਕ ਕਲਗੀਧਰ ਪਾਤਸ਼ਾਹ ਕਹਿਣ ਲੱਗੇ, ਸਿੱਖੋ, ਤੁਹਾਡੇ ਵਿੱਚੋਂ ਕੋਈ ਮੈਨੂੰ ਅਖੰਡ ਪਾਠ ਸੁਣਾ ਸਕਦਾ ਹੈ 5-10 ਮਿੰਟਾਂ ਵਿੱਚ? ਇੱਕ ਸਿੱਖ ਨੇ ਹੱਥ ਖੜ੍ਹਾ ਕਰਕੇ ਕਿਹਾ ਕਿ ਪਾਤਸ਼ਾਹ, ਤੁਹਾਡੀ ਕਿਰਪਾ ਚਾਹੀਦੀ ਹੈ। ਤੁਸੀਂ 5 ਮਿੰਟਾਂ ਦੀ ਗੱਲ ਕਰਦੇ ਹੋ, ਮੈਂ 1 ਮਿੰਟ ਵਿੱਚ ਤੁਹਾਨੂੰ ਅਖੰਡ ਪਾਠ ਸੁਣਾ ਸਕਦਾ ਹਾਂ। ਗੱਲ ਬੜੀ ਅਜੀਬੋ ਗਰੀਬ ਹੈ। ਆਪਾਂ ਆਮ ਕਰਕੇ 48 ਘੰਟਿਆਂ ਵਿੱਚ ਸ਼੍ਰੀ ਅਖੰਡ ਪਾਠ ਦਾ ਭੋਗ ਪਾਉਂਦੇ ਹਾਂ, ਪਰ ਆਪਾਂ ਅਖੰਡ ਪਾਠ ਦਾ ਭੋਗ ਘੱਟ ਪਾਉਂਦੇ ਹਾਂ। ਸਮੇਂ ਦਾ ਧਿਆਨ ਜ਼ਿਆਦਾ ਰੱਖਦੇ ਹਾਂ ਕਿ ਟਾਈਮ ਸਿਰ ਭੋਗ ਪੈ ਜਾਵੇ ਤੇ ਮੁੜ ਕੇ ਆਏ ਗਏ ਨੂੰ ਖਵਾਇਆ ਪਿਆਇਆ ਜਾ ਸਕੇ, ਅਖੰਡ ਪਾਠ ਦਾ ਭੋਗ ਵੀ ਪੈ ਜਾਵੇ ਤੇ ਆਏ ਗਏ ਦੀ ਸੇਵਾ ਵੀ ਕੀਤੀ ਜਾ ਸਕੇ। ਆਪਾਂ ਗੁਰੂ ਦੀ ਸੇਵਾ ਤੋਂ ਕੀ ਲੈਣਾ ਹੈ, ਇਹ ਆਮ ਚੱਲਦਾ ਹੈ। ਆਪਾਂ ਨੂੰ ਅਖੰਡ ਪਾਠ ਦੇ ਅਰਥ ਦਾ ਪਤਾ ਹੀ ਨਹੀਂ। ਅਖੰਡ ਪਾਠ ਦਾ ਅਰਥ ਹੁੰਦਾ ਹੈ ਲਗਾਤਾਰ। ਉਹ ਪਾਠ ਜਿਹੜਾ ਲਗਾਤਾਰ ਕੀਤਾ ਜਾਵੇ, ਉਸ ਦਾ ਅਰਥ ਹੈ ਅਖੰਡ ਪਾਠ। ਸਾਡੇ ਵਿੱਚ ਆਮ ਹੈ ਕਿ ਆਪਾਂ 12 ਵਜੇ ਰੱਖ ਕੇ 10 ਵਜੇ ਭੋਗ ਪਾਉਣਾ ਹੈ। ਭਲਾ ਇਹ ਕਾਢ ਕਿਸਨੇ ਕੱਢੀ ਹੈ? ਅਸੀਂ ਗੁਰੂ ਨੂੰ ਆਖਿਆ ਕਰੀਏ, ਪਾਤਸ਼ਾਹ, ਮੇਰੀ ਮੈਂ ਨਿਬੇੜ, ਮੇਰਾ ਹੰਕਾਰ ਨਿਬੇੜ, ਮੇਰਾ ਕ੍ਰੋਧ ਨਿਬੇੜ, ਮੇਰੀ ਮਮਤਾ ਨਿਬੇੜ। ਤੇ ਆਪਾਂ ਕਹਿੰਦੇ ਹਾਂ, ਬਾਬਾ ਜੀ, ਜਲਦੀ ਜਲਦੀ ਪਾਠ ਹੀ ਨਿਬੇੜ ਦਿਓ। ਸਮੇਂ ਦੀ ਪਾਬੰਦੀ ਦਾ ਖਿਆਲ ਨਾ ਕਰੋ ਤੇ ਬੇਨਤੀ ਕਰਿਆ ਕਰੋ, ਭਾਵੇਂ 10 ਮਿੰਟ ਵੱਧ ਲੱਗ ਜਾਣ, ਪਰ ਗੁਰਬਾਣੀ ਟਿਕਾ ਨਾਲ ਤੇ ਸ਼ੁੱਧ ਪੜ੍ਹਨੀ ਹੈ। ਮੇਰੇ ਪਾਤਸ਼ਾਹ ਕਹਿੰਦੇ ਹਨ, ਸਿੱਖਾ, ਜੇ ਮੰਗਣਾ ਹੈ ਤਾਂ ਪਰਮਾਤਮਾ ਕੋਲੋਂ ਰਾਮ ਨੂੰ ਮੰਗ। ਉਸ ਪਰਿਪੂਰਨ ਪਰਮਾਤਮਾ ਦੇ ਕੋਲੋਂ ਨਾਮ ਦੀ ਮੰਗ ਕਰੋ, ਜਿਸ ਵਿੱਚ ਸਾਰਾ ਕੁਝ ਤੈਨੂੰ ਮਿਲ ਜਾਵੇਗਾ। ਕਲਗੀਧਰ ਪਾਤਸ਼ਾਹ ਨੇ ਹੁਕਮ ਕੀਤਾ ਕਿ ਸਿੱਖੋ, ਕੋਈ 5-10 ਮਿੰਟਾਂ ਵਿੱਚ ਅਖੰਡ ਪਾਠ ਸੁਣਾਓ। ਇੱਕ ਸਿੱਖ ਨੇ ਬੇਨਤੀ ਕੀਤੀ, ਪਾਤਸ਼ਾਹ, ਤੁਹਾਡੀ ਮਿਹਰ ਹੋਵੇ ਤਾਂ ਮੈਂ ਇਹ ਸੇਵਾ ਕਰ ਸਕਦਾ ਹਾਂ। ਪਾਤਸ਼ਾਹ ਸਤਿਕਾਰ ਕਰਨ ਲਈ ਘੋੜੇ ਤੋਂ ਹੇਠਾਂ ਉਤਰਨ ਲੱਗੇ। ਰਕਾਬ ਵਿੱਚ ਚਰਨ ਪਾਇਆ ਤਾਂ ਉਸਨੇ ਆਖਿਆ, ਇੱਕ ਓੰਕਾਰ ਸਤਿਗੁਰ ਪ੍ਰਸਾਦ। ਕਲਗੀਧਰ ਪਾਤਸ਼ਾਹ ਨੇ ਉਸ ਮੌਕੇ ਰਕਾਬ ਚੋਂ ਚਰਨ ਕੱਢਿਆ ਤੇ ਥੱਲੇ ਉਤਰੇ। ਉਸ ਗੁਰੂ ਦੇ ਲਾਲ ਨੂੰ ਜੱਫੀ ਪਾ ਕੇ ਆਖਿਆ, ਸਿੰਘਾ, ਤੂੰ ਗੁਰਮਤਿ ਨੂੰ ਸਮਝਿਆ ਹੈ। ਸਿੱਖਾਂ ਨੇ ਪੁੱਛਿਆ ਕਿ ਮਾਲਕ, ਤੁਸੀਂ ਕਿਹਾ ਸੀ ਅਖੰਡ ਪਾਠ, ਤੇ ਇਹ ਕੀ ਹੋਇਆ? ਕਹਿਣ ਲੱਗੇ, ਗੁਰਮੁਖੋ, ਸਾਰੇ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਬਾਣੀ ਦਾ ਨਿਚੋੜ ਏਕ ਓੰਕਾਰ ਸਤਿਗੁਰ ਪ੍ਰਸਾਦ ਹੈ ਅਤੇ ਉਸ ਏਕ ਓੰਕਾਰ ਸਤਿਗੁਰ ਪ੍ਰਸਾਦ ਦੀ ਵਿਆਖਿਆ ਮੂਲ ਮੰਤਰ ਦੀ ਵਿਆਖਿਆ ਹੈ, ਜਪਜੀ ਸਾਹਿਬ ਜੀ ਦੀ ਵਿਆਖਿਆ ਹੈ। ਡਾਕਟਰ ਜਸਵੰਤ ਸਿੰਘ ਨੇਕੀ ਸਾਡੀ ਕੌਮ ਦੇ ਵਿਦਵਾਨ ਹਨ। ਉਹਨਾਂ ਨੇ ਇੱਕ ਪੁਸਤਕ ਲਿਖੀ ਹੈ ਅਰਦਾਸ, ਉਸ ਵਿੱਚ ਬੜੇ ਕੀਮਤੀ ਵਿਚਾਰ ਹਨ। ਡਾਕਟਰ ਸਾਹਿਬ ਨੇ ਸਾਨੂੰ ਸਮਝਾਇਆ ਹੈ ਕਿ ਸਿੰਘਾ, ਜੇ ਤੈਨੂੰ ਕੱਖ ਨਹੀਂ ਆਉਂਦਾ ਤੇ ਤੂੰ ਕਿਤੇ ਵੀ ਜਾ ਰਿਹਾ ਹੈ, ਕੋਈ ਧੰਦਾ ਕਰਦਾ ਹੋਵੇਂ, ਤੂੰ ਇੰਨਾ ਕਹਿ ਦਿਆ ਕਰ ਕਿ ਨੀਲੇ ਘੋੜੇ ਵਾਲਿਆ, ਤੇਰਾ ਹੀ ਆਸਰਾ ਹੈ, ਤੇਰੀ ਇਹੋ ਹੀ ਅਰਦਾਸ ਹੈ, ਇਹੋ ਅਰਦਾਸ ਪ੍ਰਵਾਨ ਹੋ ਜਾਵੇਗੀ। ਇਸ ਕਰਕੇ ਮੇਰੇ ਪਾਤਸ਼ਾਹ ਕਹਿੰਦੇ ਹਨ, ਸਿੱਖੋ, ਪਰਮਾਤਮਾ ਦੇ ਕੋਲੋਂ ਕੇਵਲ ਤੇ ਕੇਵਲ ਨਾਮ ਮੰਗੋ। ਮਾਨੁਖ ਕੋ ਜਾਚਤ ਸ਼ਰਮ ਪਾਈਏ, ਬੰਦੇ ਕੋਲੋਂ ਮੰਗਾਂਗੇ ਤੇ ਸਾਨੂੰ ਸ਼ਰਮ ਆਵੇਗੀ। ਇਤਿਹਾਸ ਵਿੱਚ ਇੱਕ ਬੜੀ ਕੀਮਤੀ ਸਾਖੀ ਆਉਂਦੀ ਹੈ। ਸਾਡੇ ਸਿੱਖ ਇਤਿਹਾਸ ਵਿੱਚ ਦੋ ਭਰਾਵਾਂ ਦਾ ਜ਼ਿਕਰ ਆਇਆ ਹੈ, ਭਾਈ ਬੌਂਦਾ ਤੇ ਭਾਈ ਗੋਂਦਾ ਜੀ। ਇਸ ਨਾਮ ਵਾਲੇ ਹੋਰ ਵੀ ਗੁਰਸਿੱਖ ਹੋਏ ਹਨ। ਕਰਤਾਰਪੁਰ ਸਾਹਿਬ ਰਾਵੀ ਦੇ ਕੰਢੇ ਭਾਈ ਬਾਲਾ ਜੀ ਤੇ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਬੈਠੇ ਹਨ। ਭਾਈ ਬਾਲਾ ਜੀ ਕਹਿਣ ਲੱਗੇ, ਮਹਾਰਾਜ, ਇਲਾਕਾ ਬੜਾ ਰਮਣੀਕ ਹੈ ਤੇ ਮੇਰਾ ਮਨ ਚਾਹੁੰਦਾ ਹੈ ਕਿ ਆਪਾਂ ਇੱਥੇ ਅੱਜ ਦਿਹਾੜੀ ਤੱਕ ਰੁਕੀਏ। ਸਤਿਗੁਰੂ ਪਾਤਸ਼ਾਹ ਕਹਿੰਦੇ ਹਨ, ਭਾਈ ਬਾਲਿਆ, ਤੇਰੀ ਮਰਜ਼ੀ ਹੈ। ਭਾਈ ਬਾਲਾ ਜੀ ਕਹਿਣ ਲੱਗੇ, ਮਹਾਰਾਜ, ਹੁਣ ਜੇਠ ਦਾ ਮਹੀਨਾ ਹੈ, ਸੂਰਜ ਉਤਾਂਹ ਚੜ੍ਹਨ ਵਾਲਾ ਹੈ। ਮੇਰੀ ਬੇਨਤੀ ਹੈ ਕਿ ਉਹ ਖੂਹ ਵਗਦਾ ਹੈ, ਆਪਾਂ ਉੱਥੇ ਚੱਲੀਏ। ਤੁਸੀਂ ਕੁਝ ਸਮਾਂ ਆਰਾਮ ਕਰਨਾ ਤੇ ਮੈਂ ਨਗਰ ਚੋਂ ਪ੍ਰਸ਼ਾਦਾ ਪਾਣੀ ਲੈ ਕੇ ਛਕ ਲਵਾਂਗਾ ਅਤੇ ਤੁਹਾਨੂੰ ਵੀ ਛਕਾ ਦੇਵਾਂਗਾ। ਕਹਿਣ ਲੱਗੇ, ਚੰਗਾ ਭਾਈ ਬਾਲਿਆ, ਇਸ ਤਰ੍ਹਾਂ ਹੀ ਕਰ ਲਵੋ। ਕਹਿੰਦੇ ਹਨ, ਭਾਈ ਬਾਲਾ ਜੀ ਤੇ ਗੁਰੂ ਨਾਨਕ ਦੇਵ ਜੀ ਇੱਕ ਦੂਜੇ ਦੇ ਆਹਮੋ ਸਾਹਮਣੇ ਸੱਜੇ ਸਨ। ਪਤਾ ਨਹੀਂ ਕੀ ਹੋਇਆ ਕਿ ਭਾਈ ਬਾਲਾ ਜੀ ਕਹਿੰਦੇ ਹਨ, ਮਹਾਰਾਜ, ਮੈਂ ਅੱਜ ਰੋਟੀ ਨਹੀਂ ਖਾਣੀ। ਗੁਰੂ ਨਾਨਕ ਦੇਵ ਜੀ ਕਹਿਣ ਲੱਗੇ, ਭਾਈ ਬਾਲਾ, ਤੂੰ ਪਹਿਲਾਂ ਕਹਿੰਦਾ ਸੀ ਕਿ ਮੈਂ ਨਾਲੇ ਨਗਰ 'ਚ ਜਾ ਕੇ ਆਪ ਛਕ ਲਵਾਂਗਾ, ਨਾਲੇ ਤੁਹਾਡੇ ਲਈ ਲੈ ਆਵਾਂਗਾ, ਤੇ ਹੁਣ ਕੀ ਗੱਲ ਬਣੀ? ਬਾਲਾ ਜੀ ਕਹਿੰਦੇ ਹਨ, ਸਰੀਰ ਠੀਕ ਹੈ, ਪਰ ਮੈਂ ਰੋਟੀ ਨਹੀਂ ਖਾਣੀ, ਨਾ ਮੈਂ ਤੁਹਾਨੂੰ ਲਿਆ ਕੇ ਦੇਣੀ ਹੈ। ਗੁਰੂ ਜੀ ਕਹਿਣ ਲੱਗੇ, ਬਾਲਿਆ, ਮੇਰੇ ਕੋਲੋਂ ਗੁਸਤਾਖੀ ਕਿਹੜੀ ਹੋ ਗਈ? ਤੂੰ ਨਹੀਂ ਖਾਣੀ, ਤੇਰੀ ਮਰਜ਼ੀ, ਪਰ ਤੂੰ ਕਹਿੰਦਾ ਹੈ ਕਿ ਖਵਾਉਣੀ ਵੀ ਨਹੀਂ, ਇਸ ਦਾ ਕੀ ਕਾਰਨ ਬਣਿਆ? ਜਦੋਂ ਭਾਈ ਬਾਲਾ ਜੀ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨਾਲ ਗੱਲਾਂ ਕਰ ਰਹੇ ਸਨ, ਤਾਂ ਮਹਾਰਾਜ ਦੇ ਮਗਰਲੇ ਪਾਸੇ ਕਿਸੇ ਜ਼ਿਮੀਂਦਾਰ ਦਾ ਬੌਲ ਸੀ। ਬਾਲਾ ਜੀ ਕਹਿਣ ਲੱਗੇ ਕਿ ਮਹਾਰਾਜ, ਮੈਂ ਅੱਜ ਜੋ ਦੇਖਿਆ ਹੈ, ਉਸ ਨੂੰ ਦੇਖਣ ਦੇ ਮੁਤਾਬਕ ਮੈਂ ਰੋਟੀ ਨਹੀਂ ਖਾਣੀ ਤੇ ਨਾ ਹੀ ਮੈਂ ਤੁਹਾਨੂੰ ਲਿਆ ਕੇ ਦੇਣੀ ਹੈ। ਮੇਰੇ ਪਾਤਸ਼ਾਹ ਕਹਿੰਦੇ ਹਨ, ਜਿੰਨਾ ਚਿਰ ਨਿਰਣਾ ਨਾ ਕਰ ਲਈਏ, ਓਨਾ ਚਿਰ ਵੇਖਣ ਤੇ ਇਤਬਾਰ ਨਹੀਂ ਕਰੀਦਾ। ਇਹ ਆਪਣੇ 'ਚ ਆਮ ਕਮੀ ਹੈ ਕਿ ਆਪਾਂ ਵੇਖ ਕੇ ਤੇ ਵਹਿਮ ਵਿੱਚ ਪਏ ਰਹਿੰਦੇ ਹਾਂ। ਕਈ ਵਾਰਾਂ ਸਾਡੇ ਤੋਂ ਨਿਰਣਾ ਨਹੀਂ ਹੁੰਦਾ। ਸਤਿਗੁਰੂ ਪਾਤਸ਼ਾਹ ਜੀ ਨੂੰ ਭਾਈ ਬਾਲਾ ਜੀ ਕਹਿਣ ਲੱਗੇ ਕਿ ਇਹ ਨਗਰ ਚੋਰਾਂ ਦਾ ਹੈ। ਪਾਤਸ਼ਾਹ ਕਹਿੰਦੇ ਹਨ, ਤੂੰ ਕੀ ਵੇਖਿਆ ਹੈ? ਬਾਲਾ ਜੀ ਕਹਿਣ ਲੱਗੇ, ਜੀ ਉਹ ਦੋ ਬੌਲ ਹਨ, ਬਿਲਕੁਲ ਲਾਗੇ ਲਾਗੇ ਤੁਹਾਡੇ ਮਗਰ। ਇੱਕ ਬੰਦਾ ਬੈਠਾ ਹੈ, ਉਸਨੇ ਚਾਰ ਛੱਜ ਦਾਣਿਆਂ ਦੇ ਭਰ ਕੇ ਦੂਜੇ ਬੌਲ 'ਚੋਂ ਪਾ ਲਏ ਹਨ ਤੇ ਦੂਜਾ ਵਿਚਾਰਾ ਘਰ ਬੈਠਾ ਹੈ। ਮੇਰਾ ਖਿਆਲ ਹੈ ਰਾਖਾ ਹੋਣਾ ਹੈ ਤੇ ਇਸ ਬੇਈਮਾਨ ਨੇ ਦੂਜੇ ਬੌਲ 'ਚੋਂ ਦਾਣੇ ਕੱਢ ਕੇ ਆਪਣੇ ਬੌਲ 'ਚ ਪਾ ਲਏ ਹਨ। ਪਾਤਸ਼ਾਹ, ਉਸ ਬੰਦੇ ਨੇ ਚਾਰ ਛੱਜ ਭਰ ਕੇ ਬੌਲ 'ਚੋਂ ਆਪਣੇ ਬੌਲ ਵਿੱਚ ਪਾ ਲਏ ਹਨ। ਇਹ ਠੱਗਾਂ ਦਾ ਪਿੰਡ ਹੈ, ਚੋਰਾਂ ਤੇ ਬੇਈਮਾਨਾਂ ਦਾ ਪਿੰਡ ਹੈ। ਗੁਰੂਦੇਵ ਕਹਿਣ ਲੱਗੇ, ਬਾਲਿਆ, ਪਹਿਲਾਂ ਤਸਦੀਕ ਕਰ ਆ। ਭਾਈ ਬਾਲਾ ਜੀ ਜ਼ਿਮੀਂਦਾਰ ਕੋਲ ਗਏ ਤਾਂ ਉਸਨੇ ਸੋਚਿਆ ਸ਼ਾਇਦ ਕੋਈ ਲਾਗੀ ਆਇਆ ਹੈ। ਅੱਗੇ ਆਮ ਕਰਕੇ ਜ਼ਿਮੀਂਦਾਰਾਂ ਦੇ ਖੇਤਾਂ ਵਿੱਚ ਲਾਗੀ ਜਾਂਦੇ ਸਨ, ਉਹਨਾਂ ਨੂੰ ਥੋੜ੍ਹੇ ਬਹੁਤੇ ਦਾਣੇ ਦਿੰਦੇ ਸਨ, ਇਹ ਰਿਵਾਜ ਸੀ।
ਉਸਨੇ ਸਮਝਿਆ ਕਿ ਕੋਈ ਫਕੀਰ ਆਇਆ ਹੈ, ਇਸ ਨੂੰ ਕੁਝ ਦਾਣੇ ਦਵਾਂ। ਕਹਿਣ ਲੱਗਾ, ਬਾਬਾ ਜੀ, ਦਾਣੇ ਲੈਣੇ ਹਨ। ਕਹਿਣ ਲੱਗੇ, ਬਿਲਕੁਲ ਨਹੀਂ, ਮੈਂ ਤੁਹਾਡੇ ਵਰਗੇ ਬੇਈਮਾਨਾਂ ਕੋਲੋਂ ਦਾਣੇ ਲਵਾਂ? ਜ਼ਿਮੀਂਦਾਰ ਇੱਕਦਮ ਹੈਰਾਨ ਹੋ ਗਿਆ ਤੇ ਕਹਿਣ ਲੱਗਾ, ਬਾਬਾ ਜੀ, ਮੈਂ ਤੁਹਾਡਾ ਕੀ ਵਿਗਾੜਿਆ ਹੈ ਕਿ ਤੁਸੀਂ ਮੈਨੂੰ ਬੇਈਮਾਨ ਕਿਹਾ? ਕਹਿਣ ਲੱਗੇ, ਤੂੰ ਚਾਰ ਛੱਜ ਉਸ ਬੌਲ ਚੋਂ ਕੱਢ ਕੇ ਇਸ ਬੌਲ 'ਚ ਪਾਏ ਹਨ, ਕੀ ਤੂੰ ਬੇਈਮਾਨ ਨਹੀਂ ਹੈ? ਉਹ ਜ਼ਿਮੀਂਦਾਰ ਕਹਿਣ ਲੱਗਾ, ਬਾਬਾ, ਮੇਰਾ ਨਾਮ ਬੌਂਦਾ ਹੈ ਤੇ ਮੇਰਾ ਵੱਡੇ ਭਰਾ ਦਾ ਨਾਮ ਗੋਂਦਾ ਹੈ। ਉਸ ਦੀ ਕਬੀਲਦਾਰੀ ਵੱਡੀ ਹੈ, ਮੇਰੀ ਕਬੀਲਦਾਰੀ ਛੋਟੀ ਹੈ। ਉਸਨੇ ਮੇਰੇ ਸਾਹਮਣੇ ਮੇਰੇ ਕੋਲੋਂ ਕੁਝ ਲੈਣਾ ਨਹੀਂ। ਮੇਰਾ ਪਰਿਵਾਰ ਛੋਟਾ ਹੈ, ਮੇਰੇ ਨਿਆਣੇ ਘੱਟ ਹਨ ਤੇ ਮੇਰੇ ਭਰਾ ਦੇ ਨਿਆਣੇ ਵਿਆਹੇ ਹਨ। ਉਸ ਦੇ ਘਰ ਆਇਆ ਗਿਆ ਵੱਧ ਰਹਿੰਦਾ ਹੈ, ਉਸ ਦਾ ਖਰਚ ਵੀ ਵੱਧ ਹੈ। ਜੇ ਮੈਂ ਆਪਣੇ ਭਰਾ ਨੂੰ ਸਾਹਮਣੇ ਦਿੱਤਾ ਤੇ ਉਸਨੇ ਕਹਿਣਾ ਹੈ ਮੈਂ ਮੰਗਤਾ ਹਾਂ। ਇਸ ਲਈ ਮੈਂ ਆਪਣੇ ਭਰਾ ਦੇ ਪਿੜ 'ਚ ਪਾਏ ਹਨ, ਮੈਂ ਚੁੱਕ ਕੇ ਆਪਣੇ ਵਿੱਚ ਨਹੀਂ ਪਾਏ। ਬੌਂਦਾ ਘਰ ਚਲਾ ਗਿਆ। ਬਾਲਾ ਜੀ ਮੁੜ ਆਏ। ਮਹਾਰਾਜ ਪੁੱਛਦੇ ਹਨ ਕਿ ਕੀ ਵੇਖਿਆ ਕਿ ਕੁਝ ਪਲਾਂ ਤੋਂ ਬਾਅਦ ਜਿਹੜਾ ਵੱਡਾ ਭਰਾ ਗੋਂਦਾ ਹੈ, ਉਸਨੇ ਪੰਜ ਸੱਤ ਬਾਟੇ ਆਪਣੇ ਬੌਲ ਚੋਂ ਕੱਢ ਕੇ ਛੋਟੇ ਦੇ ਬੌਲ 'ਚ ਪਾ ਦਿੱਤੇ। ਭਾਈ ਬਾਲਾ ਜੀ ਡੂੰਘੀ ਸੋਚ ਵਿੱਚ ਪੈ ਗਏ ਕਿ ਮਾਮਲਾ ਕੀ ਹੈ, ਚੱਲ ਕੇ ਪਤਾ ਕਰਾਂ। ਬਾਲਾ ਜੀ ਵੱਡੇ ਭਰਾ ਗੋਂਦੇ ਨੂੰ ਕਹਿਣ ਲੱਗੇ, ਗੁਰਮੁਖਾ, ਤੂੰ ਦੱਸ, ਤੂੰ ਇਹ ਦਾਣੇ ਬਾਟੇ ਵਿੱਚੋਂ ਕੱਢੇ ਕਿਉਂ? ਕਹਿਣ ਲੱਗਾ, ਕੀ ਦੱਸਾਂ, ਮੇਰੇ ਮੁੰਡੇ ਗੱਭਰੂ ਹਨ, ਅਸੀਂ ਸਾਰੇ ਮਿਹਨਤ ਮਜ਼ਦੂਰੀ ਕਰਦੇ ਹਾਂ। ਮੇਰਾ ਭਰਾ ਛੋਟਾ ਹੈ, ਉਸ ਦੇ ਨਿਆਣੇ ਛੋਟੇ ਹਨ। ਮੇਰੀ ਭਰਜਾਈ ਕੋਈ ਬਹੁਤੀ ਚਲਾਕ ਨਹੀਂ ਤੇ ਜੇ ਮੈਂ ਉਸ ਨੂੰ ਦਿੱਤਾ ਤਾਂ ਉਸਨੇ ਕਹਿਣਾ ਹੈ ਕਿ ਮੈਂ ਮੰਗਤਾ ਹਾਂ। ਇਸ ਲਈ ਮੈਂ ਆਪਣੇ ਭਰਾ ਦੀ ਥੋੜ੍ਹੀ ਬਹੁਤ ਮਦਦ ਕੀਤੀ ਹੈ ਤਾਂ ਕਿ ਉਹ ਕਾਇਮ ਹੋ ਜਾਵੇ। ਉਸ ਮੌਕੇ ਭਾਈ ਬਾਲਾ ਜੀ ਨੇ ਆਖਿਆ, ਸੱਚੇ ਪਾਤਸ਼ਾਹ, ਮੈਂ ਪ੍ਰਸ਼ਾਦਾ ਛਕਾਂਗਾ ਤੇ ਇਹਨਾਂ ਦੇ ਘਰੋਂ ਮੈਂ ਤੁਹਾਨੂੰ ਵੀ ਛਕਾਵਾਂਗਾ, ਕਿਉਂਕਿ ਇਹਨਾਂ ਨੇ ਗੁਰਮਤਿ ਦੇ ਸਿਧਾਂਤ ਨੂੰ ਸਮਝਿਆ ਹੈ। ਵੰਡ ਕੇ ਛਕਣਾ, ਨਾਮ ਜਪਣਾ ਤੇ ਕਿਰਤ ਕਰਨੀ ਤੇਰਾ ਅਸੂਲ ਹੈ। ਇਹਨਾਂ ਨੇ ਤੇਰੇ ਪਹਿਲੇ ਅਸੂਲ ਦੀ ਪਾਲਣਾ ਕੀਤੀ ਹੈ, ਇਹ ਵੰਡ ਕੇ ਛਕ ਰਹੇ ਹਨ। ਆਪਾਂ ਵੰਡ ਕੇ ਛਕਣ ਦੀ ਬਜਾਏ ਬੰਦਿਆਂ ਕੋਲੋਂ ਮੰਗਦੇ ਹਨ ਕਿ ਮੈਨੂੰ ਦੇ ਦੇ। ਮੇਰੇ ਪਾਤਸ਼ਾਹ ਕਹਿੰਦੇ ਹਨ ਕਿ ਬੰਦੇ ਤੋਂ ਨਾ ਮੰਗ, ਬੰਦੇ ਕੋਲੋਂ ਮੰਗਾਂਗੇ ਤਾਂ ਤੈਨੂੰ ਸ਼ਰਮਿੰਦਿਆ ਹੋਣਾ ਪਵੇਗਾ, ਬੰਦਾ ਤੈਨੂੰ ਤਾਨੇ ਮਾਰੇਗਾ, ਸੋ ਇਸ ਪ੍ਰਕਾਰ ਤੇਰੇ ਮਾਣ ਤੇ ਸਤਿਕਾਰ ਨੂੰ ਘਟਾਵੇਗਾ। ਇਸ ਕਰਕੇ ਬੰਦਿਆ ਤੂੰ ਮੰਗ ਨਾ, ਮਤਾਂ ਤੈਨੂੰ ਸ਼ਰਮਿੰਦਿਆ ਹੋਣਾ ਪਵੇ। ਪ੍ਰਭ ਕੇ ਸਿਮਰਨ ਮੋਖ, ਪਰਮਾਤਮਾ ਦਾ ਚੇਤਾ ਰੱਖਿਆ ਕਰ ਤੇ ਪਰਮਾਤਮਾ ਤੈਨੂੰ ਮੁਕਤੀ ਦੀ ਦਾਤ ਦੇਵੇਗਾ। ਪਰਮਾਤਮਾ ਤੇਰੇ ਲੋਕ ਤੇ ਪਰਲੋਕ ਦੀਆਂ ਲੋੜਾਂ ਪੂਰੀਆਂ ਕਰ ਦੇਵੇਗਾ। ਰਾਮ ਕੋਲੋਂ ਰਾਮ ਦੀ ਮੰਗ ਕਰ। ਤੇ ਗੁਰੂ ਬਾਬੇ ਨੇ ਨਿਰਣਾ ਕੀਤਾ ਹੈ, ਜਿਸਨੂੰ ਬਖਸ਼ੇ ਸਿਫਤ ਸਲਾਹ, ਨਾਨਕ ਪਾਤਸ਼ਾਹੀ ਪਾਤਸ਼ਾਹ। ਉਹ ਮਨੁੱਖ ਜਿਹੜੇ ਪਰਮਾਤਮਾ ਦੀ ਵਡਿਆਈ ਕਰਦੇ ਹਨ, ਉਹਨਾਂ ਨੂੰ ਪਾਤਸ਼ਾਹਾਂ ਦੇ ਪਾਤਸ਼ਾਹ ਜਾਣਨਾ ਕਰ। ਉਹਨਾਂ ਦੇ ਕੋਲੋਂ ਵੱਡੇ ਵੱਡੇ ਆ ਕੇ ਮੰਗਦੇ ਹਨ। ਇਸ ਕਰਕੇ ਮਨੁੱਖ ਦੇ ਕੋਲੋਂ ਨਾ ਮੰਗਿਆ ਕਰ, ਪਰਮਾਤਮਾ ਦਾ ਚਿੰਤਨ ਕਰਿਆ ਕਰ, ਤੇਰੀਆਂ ਲੋੜਾਂ ਦੀ ਪੂਰਤੀ ਹੋ ਜਾਵੇਗੀ ਅਤੇ ਤੈਨੂੰ ਮੁਕਤੀ ਦੀ ਪ੍ਰਾਪਤੀ ਹੋ ਜਾਵੇਗੀ ਪਰਮਾਤਮਾ ਦੇ ਨਾਮ ਵਿੱਚੋਂ। ਪੰਚਮ ਪਾਤਸ਼ਾਹ ਜੀ ਨੇ ਗੁਰਮਤਿ ਨੂੰ ਕਿਵੇਂ ਪਛਾਣਿਆ? ਕਿਉਂਕਿ ਉਹਨਾਂ ਨੂੰ ਗੁਰੂ ਅਮਰਦਾਸ ਜੀ ਦੀ ਸੁਪੁੱਤਰੀ ਬੀਬੀ ਭਾਨੀ ਜੀ ਨੇ ਗੁਰਮਤਿ ਦੀ ਗੁੜ੍ਹਤੀ ਦਿੱਤੀ ਹੈ। ਜਿਹੜੀ ਅੱਖਰਾਂ ਦੀ ਵਿੱਦਿਆ ਹੈ, ਇਹ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਨੇ ਬਾਬਾ ਬੁੱਢਾ ਜੀ ਕੋਲੋਂ ਲਈ ਸੀ।
ਗਣਿਤ ਦੀ ਸਿੱਖਿਆ ਉਹਨਾਂ ਨੇ ਆਪਣੇ ਮਾਮੇ ਬਾਬਾ ਮੋਹਰੀ ਕੋਲੋਂ ਲਈ। ਸੰਸਕ੍ਰਿਤ ਦੀ ਵਿੱਦਿਆ ਉਹਨਾਂ ਨੇ ਇੱਕ ਵਿਦਵਾਨ ਪੰਡਿਤ ਕੋਲੋਂ ਲਈ ਸੀ। ਉਹ ਬੜਾ ਵਿਦਵਾਨ ਸੀ ਅਤੇ ਵੇਦਾਂ ਦਾ ਉਸ ਨੂੰ ਬੋਧ ਸੀ। ਉਸ ਨੂੰ ਸਿਮਰਤੀਆਂ ਤੇ ਸ਼ਾਸਤਰਾਂ ਦਾ ਬੋਧ ਸੀ। ਇਸ ਲਈ ਮੇਰੇ ਪਾਤਸ਼ਾਹ ਕਹਿੰਦੇ ਹਨ, ਅਸੀਂ ਪੁਰਾਣਾਂ ਨੂੰ ਵੇਖਿਆ ਹੈ, ਸਿਮਰਤੀਆਂ ਨੂੰ ਵੇਖਿਆ ਹੈ, ਅਸੀਂ ਮੁਨੀ ਜਨ ਲੋਕਾਂ ਦੇ ਵਿਚਾਰਾਂ ਦਾ ਨਿਰਣਾ ਕੀਤਾ ਹੈ। ਕਿਰਪਾ ਦਾ ਸਾਗਰ ਉਹ ਪਰਮਾਤਮਾ ਸਦੀਵੀ ਰਹਿਣ ਵਾਲਾ ਹੈ। ਉਸ ਪਰਮਾਤਮਾ ਦੀ ਸੇਵਾ ਕਰ। ਉਹ ਪਰਮਾਤਮਾ ਕਿਰਪਾ ਦਾ ਸਾਗਰ ਹੈ। ਜਿਵੇਂ ਸਮੁੰਦਰ ਵਿੱਚੋਂ ਆਪਾਂ ਚਮਚੇ ਨਾਲ, ਕੜਛੀਆਂ ਨਾਲ ਜਾਂ ਕਿਸੇ ਹੋਰ ਸਾਧਨ ਦੇ ਨਾਲ ਪਾਣੀ ਕੱਢਣਾ ਚਾਹੀਏ ਤਾਂ ਕੱਢ ਨਹੀਂ ਸਕਦੇ। ਇਸੇ ਪ੍ਰਕਾਰ ਪਰਮਾਤਮਾ ਦੀ ਕਿਰਪਾ ਮੁੱਕਦੀ ਨਹੀਂ। ਉਹ ਕਿਰਪਾ ਦੇ ਸਾਗਰ ਪਰਮਾਤਮਾ ਦੀ ਸੇਵਾ ਕਰ, ਸੱਚ ਨਾਲ ਜੋੜ, ਇਸ ਨਾਲ ਹੋਵੇਗਾ ਕੀ? ਦੋਵੇਂ ਸੁਹੇਲੇ ਲੋਕ। ਪ੍ਰਭੂ ਦੇ ਪਿਆਰ ਵਾਲਿਆ, ਤੇਰਾ ਲੋਕ ਤੇ ਪਰਲੋਕ ਸੁਹੇਲਾ ਹੋ ਜਾਵੇਗਾ। ਭਾਈ ਗੁਰਦਾਸ ਜੀ ਨੇ ਆਪਣੀਆਂ ਵਾਰਾਂ ਵਿੱਚ ਸੋਹਣੀ ਮਹੀਵਾਲ ਤੇ ਹੀਰ ਰਾਂਝੇ ਦਾ ਜ਼ਿਕਰ ਕੀਤਾ ਹੈ। ਭਾਈ ਗੁਰਦਾਸ ਜੀ ਕਹਿੰਦੇ ਹਨ, ਮੈਂ ਸੋਹਣੀ ਮਹੀਵਾਲ ਦਾ ਜ਼ਿਕਰ ਆਪਣੀਆਂ ਵਾਰਾਂ ਵਿੱਚ ਤਾਂ ਕੀਤਾ ਹੈ ਕਿ ਸੋਹਣੀ ਮਹੀਵਾਲ ਨੂੰ ਮਿਲਣ ਵਾਸਤੇ ਕਈ ਦਿਨ ਜਾਂਦੀ ਰਹੀ ਪੱਕੇ ਘੜੇ ਦੇ ਨਾਲ ਤੇ ਉਸ ਨੂੰ ਕੋਈ ਖਤਰਾ ਨਹੀਂ ਸੀ। ਉਸਨੇ ਆਰਾਮ ਨਾਲ ਉਸਦੇ ਕੋਲ ਪਹੁੰਚ ਜਾਣਾ। ਇੱਕ ਦਿਨ ਉਸਦੀ ਨਨਾਣ ਨੂੰ ਪਤਾ ਲੱਗਾ ਤਾਂ ਉਸਨੇ ਪੱਕੇ ਦੀ ਥਾਂ ਕੱਚਾ ਘੜਾ ਰੱਖ ਦਿੱਤਾ। ਸੋਹਣੀ ਨੇ ਕੱਚੇ ਨੂੰ ਮੱਥਾ ਟੇਕਿਆ, ਤਰਲਾ ਕੀਤਾ ਕਿ ਅੱਜ ਜੇ ਮੈਂ ਨਹੀਂ ਜਾਂਦੀ ਤਾਂ ਮੇਰੇ ਪ੍ਰੇਮ ਨੂੰ ਦਾਗ ਲੱਗਦਾ ਹੈ। ਤੈਨੂੰ ਰੱਬ ਦਾ ਵਾਸਤਾ ਹੈ ਕਿ ਮੈਨੂੰ ਬੰਨੇ ਲਾ ਦੇਵੀਂ। ਭਾਵੇਂ ਸੋਹਣੀ ਨੇ ਕੱਚੇ ਨੂੰ ਕਿੰਨਾ ਮੱਥਾ ਟੇਕਿਆ, ਕਿੰਨੀ ਪੂਜਾ ਕੀਤੀ, ਪਰ ਕੱਚਾ ਲੈ ਡੁੱਬਾ ਤੇ ਪੱਕੇ ਨਾਲ ਕਈ ਦਿਨ ਜਾਂਦੀ ਰਹੀ। ਇਸੇ ਤਰ੍ਹਾਂ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਪੱਕੇ ਘੜੇ ਹਨ ਤੇ ਜਿਹੜੇ ਦੇਹਧਾਰੀ ਤੇ ਪਖੰਡੀ ਹਨ, ਜਿੰਨਾ ਮਰਜ਼ੀ ਭੰਡਾਰਿਆਂ ਤੇ ਜਾ, ਜਿੰਨਾ ਮਰਜ਼ੀ ਮੱਥਾ ਟੇਕ, ਇਹਨਾਂ ਨੇ ਤੈਨੂੰ ਬੰਨੇ ਨਹੀਂ ਲਾਉਣਾ। ਇਹ ਕੱਚੇ ਹਨ, ਪੱਕੇ ਦੇ ਲੜ ਲੱਗ। ਜੇ ਪੱਕੇ ਨੂੰ ਛਾਤੀ ਨਾਲ ਲਾਈ ਰੱਖੇਂਗਾ ਤੇ ਤੈਨੂੰ ਕੋਈ ਖਤਰਾ ਨਹੀਂ। ਕੱਚੇ ਨੂੰ ਜਿੰਨਾ ਮਰਜ਼ੀ ਧੂਫ ਦੇ, ਕੱਚਾ ਤੈਨੂੰ ਲੈ ਡੁੱਬੇਗਾ। ਤੈਨੂੰ ਤਾਂ ਲੋੜ ਹੈ ਕੱਚਿਆਂ ਤੋਂ ਬਚਣ ਦੀ। ਮੇਰੇ ਪਾਤਸ਼ਾਹ ਕਹਿੰਦੇ ਹਨ, ਬਾਕੀ ਦੇ ਜਿੰਨੇ ਤੇਰੇ ਕਰਤੱਵ ਹਨ ਫਜ਼ੂਲ ਹਨ। ਪਰਮਾਤਮਾ ਦੇ ਚਿੰਤਨ ਤੋਂ ਬਿਨਾਂ ਸਾਰਾ ਕੁਝ ਫਜ਼ੂਲ ਹੈ। ਲੋੜ ਹੈ ਸੱਚੇ ਦੇ ਲੜ ਲੱਗਣ ਦੀ। ਸੱਚੇ ਦੇ ਲੜ ਲੱਗਣ ਨਾਲ ਕੀ ਹੋਵੇਗਾ? ਨਾਨਕ ਜਨਮ ਮਰਨ ਭੈ ਕਾਟੇ। ਇਹ ਤੇਰਾ ਜੰਮਣ ਤੇ ਮਰਨ ਦਾ ਡਰ ਮੁਕਾ ਦੇਵੇਗਾ। ਜਦੋਂ ਆਪਾਂ ਅੰਮ੍ਰਿਤ ਛਕਦੇ ਹਾਂ ਤਾਂ ਪੰਜ ਪਿਆਰੇ ਆਖਦੇ ਹਨ, ਗੁਰਮੁਖੋ ਹੁਣ ਡਰਨ ਦੀ ਲੋੜ ਨਹੀਂ। ਬਾਬਾ ਜੀ ਕੀ ਗੱਲ? ਕਹਿੰਦੇ ਹਨ, ਤੁਹਾਡਾ ਜ਼ਿੰਮਾ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਨੇ ਲੈ ਲਿਆ ਹੈ। ਤੁਹਾਡੇ ਜਿੰਨੇ ਪਾਪ ਤੇ ਗੁਨਾਹ ਹਨ, ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਨੇ ਲਕੀਰ ਮਾਰ ਦਿੱਤੀ ਹੈ, ਸਾਰੇ ਮਾਫ ਹੋ ਗਏ ਹਨ। ਤੁਸੀਂ ਕਲਗੀਧਰ ਪਾਤਸ਼ਾਹ ਜੀ ਦੀ ਮਰਿਆਦਾ ਵਿੱਚ ਰਹੋਗੇ ਤਾਂ ਤੁਹਾਨੂੰ ਦੁਬਾਰਾ ਜੰਮਣਾ ਤੇ ਮਰਨਾ ਨਹੀਂ ਪਵੇਗਾ। ਤੁਸੀਂ ਉਹਨਾਂ ਦੇ ਘਰ ਪੈਦਾ ਹੋ ਗਏ ਹੋ, ਤੁਹਾਡਾ ਆਵਾਗੌਣ ਦਾ ਚੱਕਰ ਕੱਟਿਆ ਗਿਆ ਹੈ। ਇਸੇ ਤਰ੍ਹਾਂ ਪੱਕੇ ਦੇ ਜੁੜਨ ਨਾਲ ਨਾਨਕ ਜਨਮ ਮਰਨ ਭੈ ਕਾਟੇ। ਮੇਰੇ ਪਾਤਸ਼ਾਹ ਕਹਿੰਦੇ ਹਨ, ਉਸ ਪਰਮਾਤਮਾ ਦੇ ਚਿੰਤਨ ਨੇ, ਗੁਰੂ ਦੀ ਰਹਿਮਤ ਨੇ ਜਨਮ ਤੇ ਮਰਨ ਦਾ ਡਰ ਕੱਢ ਦਿੱਤਾ ਹੈ। ਪ੍ਰਭੂ ਦੇ ਪਿਆਰ ਵਾਲਿਆ, ਪ੍ਰਭੂ ਦੇ ਪਿਆਰਿਆਂ ਨੂੰ ਮਿਲਿਆ ਕਰ, ਤੈਨੂੰ ਕਿਸੇ ਪ੍ਰਕਾਰ ਦਾ ਸ਼ੋਕ ਨਹੀਂ ਰਹੇਗਾ। ਕਿਉਂ ਨਹੀਂ ਰਹੇਗਾ? ਸਾਧੂਆਂ ਦੇ ਸਾਧ ਹਨ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ।
ਉਹਨਾਂ ਦੇ ਮਿਲਣ ਕਰਕੇ ਤੈਨੂੰ ਮਹਿਸੂਸ ਹੋਵੇਗਾ, ਚਿੰਤਾ ਤਾ ਕੀ ਕੀਜੀਐ ਜੋ ਅਨਹੋਣੀ ਹੋਏ। ਜਦੋਂ ਇਹ ਤੇਰੇ ਅੰਦਰ ਬੈਠ ਗਿਆ, ਫਿਰ ਤੈਨੂੰ ਸ਼ੋਕ ਕਿਸ ਦਾ, ਤੈਨੂੰ ਡਰ ਕਿਸ ਦਾ? ਗੁਰੂ ਬਾਬਾ ਸਾਡੇ ਤੇ ਮਿਹਰ ਕਰੇ, ਸਾਨੂੰ ਪਰਮਾਤਮਾ ਦੇ ਕੋਲੋਂ ਮੰਗਣ ਦੀ ਜਾਚ ਆ ਜਾਵੇ। ਅਸੀਂ ਕਿਰਪਾ ਦੇ ਸਾਗਰ ਪਰਮਾਤਮਾ ਦਾ ਚਿੰਤਨ ਕਰੀਏ ਤਾਂ ਕਿ ਸਾਡਾ ਲੋਕ ਸਫਲਾ ਤੇ ਪਰਲੋਕ ਸੁਹੇਲਾ ਹੋ ਜਾਵੇ। ਗੁਰੂ ਬਾਬਾ ਸਾਡੇ ਸਾਰਿਆਂ ਤੇ ਦਇਆ ਕਰੇ। ਭੁੱਲਾਂ ਚੁੱਕਾਂ ਦੀ ਮਾਫੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।